ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਨੇ ਸਾਰਿਆਂ ਦੇ? ਅਸੀਂ ਆਏ ਸੀ ਬਠਿੰਡੇ ਸਾਡੀ ਮਾਸੀ ਕੋਲ ਤੇ ਉੱਥੇ ਲੱਗਿਆ ਹੋਇਆ ਕਾਰਨੀਵਾਲ ਤੇ ਅਸੀਂ ਅੱਜ ਦੇਖਣ ਚੱਲੇ ਆ ਕਾਰਨੀਵਾਲ। ਸਾਰੇ ਜਣੇ ਰੈਡੀ ਆ, ਪਰੂ ਵੀ ਰੈਡੀ ਆ। ਪਰੂ ਹਾਈ ਕਰੀ ਸਾਰਿਆਂ ਨੂੰ।
ਹਾਈ।
ਕਿ ਮੈਂ ਮੇਲੇ ਤੇ ਚੱਲਿਆ।
ਮੈਂ ਤੇ ਚੱਲਾਂ।
ਕਿਵੇਂ ਝੂਟੇ ਲੈ ਕੇ ਆਊਗਾ ਪਰੂ?
ਆਈ ਕਰਕੇ ਚਲਾ।
ਚਲੋ ਫਿਰ ਮਿਲਦੇ ਆ ਆਪਾਂ ਮੇਲੇ ਤੇ।
ਕੰਧ ਵਾਲੇ ਪਾਸੇ ਤਾਂ ਨਾ ਐ ਕਰਦੀ ਹੈ ਚੁੱਪ
ਹਾਂਜੀ, ਅਸੀਂ ਪਹੁੰਚ ਚੁੱਕੇ ਸੀ ਮੇਲੇ ਦੇ ਵਿੱਚ ਐਂਟਰਸ ਤੇ, ਤੇ ਹਸਬੈਂਡ ਕਰਾ ਕਰਾ ਰਹੇ ਸੀ ਪਰਚੀ ਇੱਧਰ ਬਾਈਕ ਦੀ ਤੇ ਅਸੀਂ ਉਹਨਾਂ ਦੀ ਵੇਟ ਕਰ ਰਹੇ ਸੀ। ਅੱਗੇ ਅਸੀਂ ਫਿਰ ਐਂਟਰਸ ਹੋ ਗਏ ਗੇਟ 'ਚ ਤੇ ਅੱਗੇ ਪ੍ਰਦਰਸ਼ਨੀ ਲੱਗੀ ਹੋਈ ਸੀ ਪੁਰਾਣੀਆਂ ਚੀਜ਼ਾਂ ਦੀ। ਤੇ ਘਰੋਂ ਤਾਂ ਅਸੀਂ ਪਲਾਨ ਬਣਾਇਆ ਸੀ ਕਿ ਕਾਰਨੀਵਾਲ 'ਚ ਜਾਵਾਂਗੇ, ਪਰ ਉੱਥੇ ਪਲਾਨ ਹੋ ਗਿਆ ਕੈਂਸਲ ਤੇ ਅਸੀਂ ਪਹੁੰਚ ਗਏ ਸੀ ਫਿਰ ਮੇਲਾ ਜਾਗਦੇ ਜੁਗਨੂਆਂ ਦੇ ਵਿੱਚ। ਤੇ ਵੱਖ-ਵੱਖ ਤਰ੍ਹਾਂ ਦੀਆਂ ਸਟਾਲਾਂ ਲੱਗੀਆਂ ਸੀ ਉੱਥੇ, ਪੁਰਾਣਾ ਸੱਭਿਆਚਾਰ ਵੀ ਦਿਖਾਇਆ ਜਾ ਰਿਹਾ ਸੀ। ਬੱਚੇ ਵੀ ਸਕੂਲ ਵਾਲੇ ਫੁੱਲ ਇੰਜੋਏ ਕਰ ਰਹੇ ਸੀ। ਆ ਮਿਲਕ ਡਾਇਰੀ ਵੱਖਰਾ ਇੱਥੇ, ਮਤਲਬ ਵੀ ਸਾਰੀਆਂ ਘਰ ਦੀਆਂ ਚੀਜ਼ਾਂ ਦਾ ਇੰਜੋਏ ਕਰ ਰਹੇ ਸੀ ਲੋਕ, ਘਰ ਦੀਆਂ ਬਣੀਆਂ ਚੀਜ਼ਾਂ ਦੀ ਪ੍ਰਦਰਸ਼ਨੀ ਲੱਗੀ ਹੋਈ ਸੀ। ਫਿਰ ਅਸੀਂ ਮਿਲੇ ਗੁਰਿੱਲਾ ਸਾਹਿਬ ਜੀ ਨੂੰ, ਅਸੀਂ ਉਹਨਾਂ ਦੇ ਨਾਲ ਇੰਜੋਏ ਕਰਿਆ, ਹੈਲੋ ਹਾਈ ਹੈਲੋ ਹਾਈ ਕਰੀ। ਪਰੀ ਨੇ ਵੀ ਉਹਦੇ ਨਾਲ ਖੂਬ ਇੰਜੋਏ ਕਰਾ ਕਰਿਆ। ਪਹਿਲਾਂ ਤਾਂ ਪਰੀ ਡਰ ਰਹੀ ਸੀ ਤੇ ਫਿਰ ਹੌਲੀ ਹੌਲੀ ਉਹ ਪਰੀ ਦੇ ਨਾਲ ਘੁਲ ਮਿਲ ਗਿਆ ਤੇ ਫਿਰ ਪਰੀ ਨੇ ਉਹਦੇ ਨਾਲ ਕਰੀ ਹੈਲੋ ਹੈਲੋ ਪਰੀ ਨੇ। ਗੁਰਿੱਲੇ ਨੇ ਪਰੀ ਨੂੰ ਕਰਿਆ ਬਾਏ, ਫਿਰ ਪਰੀ ਨੇ ਖਿਚਾਈ ਗੁਰਿੱਲੇ ਦੇ ਨਾਲ ਫੋਟੋ। ਮੈਂ ਸੋਚਿਆ ਮੈਂ ਵੀ ਕਰਾਂ ਥੋੜ੍ਹਾ ਜਿਹਾ ਗੁਰਿੱਲੇ ਨਾਲ ਇੰਜੋਏ, ਪਰ ਮਿਹਨਤ ਦੀ ਖਾਤਰ ਲੋਕ ਕੀ ਕੀ ਕਰਦੇ ਨੇ ਹਨਾ। ਦੇਖੋ ਮੇਰੇ ਨਾਲ ਹੈਲੋ ਕਰੀ, ਮੈਨੂੰ ਥੋੜ੍ਹਾ ਜਿਹਾ ਅਜੀਬ ਜਿਹਾ ਲੱਗਿਆ ਉਹਦੇ ਹੈਂਡ ਨਾਲ ਹੈਂਡਸ਼ੇਕ ਕਰਕੇ। ਫਿਰ ਉਹਨੇ ਮੇਰੇ ਨਾਲ ਡਾਂਸ ਵੀ ਕਰਿਆ, ਵਧੀਆ ਲੱਗਿਆ ਵੈਸੇ। ਵੱਖ-ਵੱਖ ਤਰ੍ਹਾਂ ਦੀਆਂ ਸਟਾਲਾਂ ਲੱਗੀਆਂ ਹੋਈਆਂ ਸੀ, ਕਿਸੇ ਨੇ ਲਗਾਈ ਹੋਈ ਸੀ ਜਵੈਲਰੀ ਦੀ, ਕਿਸੇ ਨੇ ਕਰੰਸੀ ਨੋਟਾਂ ਦੀ। ਆਹ ਦੇਖੋ ਕਰੰਸੀ, ਵੱਖ-ਵੱਖ ਤਰ੍ਹਾਂ ਦੀ ਕਰੰਸੀ ਪਈ ਹੈ ਇੱਥੇ। ਅੱਗੇ ਵੀ ਆਪਾਂ ਚੱਲਾਂਗੇ। ਮੇਲਾ ਵੈਸੇ ਕਾਫੀ ਲੋਕ ਇੰਜੋਏ ਕਰ ਰਹੇ ਸੀ ਪੁਰਾਣੀਆਂ ਚੀਜ਼ਾਂ ਦੇਖ ਕੇ। ਇਹਨਾਂ ਨੇ ਇਤਰ ਰੱਖਿਆ ਹੋਇਆ ਸੀ, ਵੱਖ-ਵੱਖ ਕਿਸਮਾਂ ਸੀ ਇਤਰ ਦੀਆਂ। ਵੈਸੇ ਬਹੁਤ ਵਧੀਆ ਸੀ ਸ਼ੀਸ਼ਿਆਂ ਦੀ ਸ਼ਾਈਨਿੰਗ ਜੀ ਤੇ ਸ਼ੀਸ਼ਿਆਂ ਦੀ ਲੁੱਕ ਬਹੁਤ ਵਧੀਆ ਸੀ। ਰਾਜੇ ਮਹਾਰਾਜਿਆਂ ਵਾਲੀ ਫੀਲਿੰਗ ਆਉਂਦੀ ਸੀ ਇਹਨਾਂ ਨੂੰ ਦੇਖ ਕੇ ਤਾਂ। ਖੁਸ਼ਬੂ ਬਹੁਤ ਸੋਹਣੀ ਸੀ ਇਤਰ ਦੀ। ਮੈਂ ਸੋਚਿਆ ਮੈਂ ਵੀ ਲੈ ਲਾਂ ਇੱਕ ਸ਼ੀਸ਼ੀ ਇਤਰ ਦੀ, ਪਰ ਮਹਿੰਗੀ ਬਹੁਤ ਸੀ। ਫਿਰ ਮੈਂ ਕਰਤਾ ਕੈਂਸਲ। ਫਿਰ ਅਸੀਂ ਹੋ ਗਏ ਕੱਪੜਿਆਂ ਵਾਲੀ ਸਾਈਡ ਤੇ। ਇੱਧਰ ਕਸ਼ਮੀਰੀ ਕੱਪੜਿਆਂ ਦੀ ਲੱਗ ਰਹੀ ਸੀ ਪ੍ਰਦਰਸ਼ਨੀ, ਪਰ ਸਾਰੀਆਂ ਚੀਜ਼ਾਂ ਕਾਫੀ ਕੋਸਟਲੀ ਸੀਗੀਆਂ, ਸੋ ਆਪਣੀ ਰੇਂਜ ਤੋਂ ਬਾਹਰ ਸੀ। ਫਿਰ ਅਸੀਂ ਸੋਚਿਆ ਚਲੋ ਅੱਗੇ ਚੱਲੀਏ। ਫਿਰ ਅਸੀਂ ਗਏ ਜਵੈਲਰੀ ਦੀ ਦੁਕਾਨ 'ਤੇ। ਜਵੈਲਰੀ ਵਾਲੀ ਜਵੈਲਰੀ ਵੀ ਬਹੁਤ ਸੋਹਣੀ ਸੋਹਣੀ ਸੀ, ਬਟ ਫਿਰ ਵੀ ਟਿੱਕਾ ਸੋਹਣਾ ਸੀ ਤੇ ਕੋਈ ਸਾਡਾ ਮੂਡ ਵੈਸੇ ਬਣਿਆ ਨਹੀਂ ਹੈਗਾ ਲੈਣ ਦਾ ਜਵੈਲਰੀ।
ਈਅਰਿੰਗਸ ਵੀ ਬਹੁਤ ਸੋਹਣੇ ਸੋਹਣੇ ਸੀ। ਹੈਵੀ ਈਅਰਿੰਗਸ ਤੱਕ ਵੈਸੇ ਜ਼ਿਆਦਾ ਪੈਂਦੇ ਵੀ ਨਹੀਂ ਹੈਗੇ ਕਿ ਫੰਕਸ਼ਨ ਵਗੈਰਾ 'ਤੇ ਚੱਲਦੇ, ਸੋ ਮੈਂ ਇੱਥੇ ਵੀ ਕੈਂਸਲ ਕਰਤਾ। ਘਰੇ ਕਾਫੀ ਜਵੈਲਰੀ ਪਈ ਸੀ ਮੇਰੇ ਕੋਲ, ਇਸ ਲਈ ਮੈਂ ਇੱਥੇ ਕੈਂਸਲ ਕਰਤਾ, ਪਰ ਇੰਜੋਏ ਬਹੁਤ ਕੀਤਾ ਦੇਖ ਕੇ ਜਵੈਲਰੀ ਨੂੰ। ਫਿਰ ਅਸੀਂ ਪਹੁੰਚ ਗਏ ਇੱਧਰ। ਅਸੀਂ ਪਹੁੰਚੇ ਇੱਧਰ ਫਿਰ ਦੂਸਰੀ ਦੁਕਾਨ 'ਤੇ। ਇੱਥੇ ਲੱਗਿਆ ਸੀ ਸਾਰਾ ਵੁਡਨ ਦਾ ਸਮਾਨ, ਵੁਡਨ ਦੀਆਂ ਚੀਜ਼ਾਂ ਸੀ ਸਾਰੀਆਂ, ਜਿਵੇਂ ਕਿ ਆਹ ਗਮਲੇ ਪਏ ਨੇ ਹਨਾ ਦੇਖੋ, ਤੇ ਘਰ 'ਚ ਰੱਖਣ ਵਾਸਤੇ ਆਪਣੇ ਆਹ ਸ਼ੋਕੇਸ ਰੱਖੇ ਹੋਏ ਸੀ, ਟੇਬਲ, ਕੁਰਸੀਆਂ, ਬਹੁਤ ਸੋਹਣੀ ਸੋਹਣੀ ਡਿਜ਼ਾਈਨਿੰਗ ਸੀ। ਇਹ ਵੀ ਪੁਰਾਣੇ ਜ਼ਮਾਨੇ ਥੋੜ੍ਹੇ ਟਾਈਪ ਦੀ ਰੱਖੀ ਹੋਈ ਸੀ ਇਹਨਾਂ ਨੇ। ਉਹ ਦੇਖੋ ਘੜੇ ਤੇ ਘੜਾ ਜਿਵੇਂ ਰੱਖਿਆ ਹੋਇਆ ਪਹਿਲਾਂ, ਬਹੁਤ ਸੋਹਣਾ ਲੱਗਦਾ ਇਹ ਚੀਜ਼ਾਂ ਮਤਲਬ ਘਰ 'ਚ ਰੱਖੀਆਂ ਹੋਈਆਂ। ਪਰੀ ਬਹੁਤ ਇੰਜੋਏ ਕਰ ਰਹੀ ਸੀ। ਪਰੀ ਕਹਿੰਦੀ ਮੰਮਾ ਮੈਂ ਚੇਅਰ 'ਤੇ ਬੈਠਣਾ। ਫਿਰ ਪਰੀ ਨੇ ਚੇਅਰ 'ਤੇ ਬੈਠ ਕੇ ਫੋਟੋਆਂ ਫੋਟੋਆਂ ਕਰਾਈਆਂ। ਇੱਧਰ ਫਿਰ ਅਸੀਂ ਹੋ ਗਏ ਕੱਪੜਿਆਂ ਵਾਲੀ ਦੁਕਾਨ 'ਤੇ। ਇੱਥੇ ਬਹੁਤ ਸੋਹਣੇ ਕੱਪੜੇ ਸੀ। ਆ ਇਹਨਾਂ ਨੇ ਘਰ ਦਾ ਅਚਾਰ ਪਾਇਆ ਹੋਇਆ ਸੀ।
ਚੱਲ।
ਆਹ ਆਟੋ ਵਾਲਾ ਪਤਾ ਨਹੀਂ ਇੱਥੇ ਕੀ ਕਰ ਰਿਹਾ ਸੀ, ਮੇਲੇ 'ਚ ਗੇੜੇ ਦਿੰਦਾ ਫਿਰਦਾ ਸੀ ਲੈ ਕੇ ਆਟੋ। ਇਹਦਾ ਪਤਾ ਨਹੀਂ ਕੀ ਕੰਮ ਸੀ ਇੱਥੇ। ਇਹ ਕਹਿੰਦਾ ਸੀ ਮੈਂ ਵੀ ਲੱਗਦਾ ਘਰੇ ਆਟੋ ਬਣਾਇਆ, ਇਹ ਪ੍ਰਦਰਸ਼ਨੀ ਕਰਨ ਆਇਆ ਸੀਗਾ।
ਕੁੜੀ ਵੀ ਸਾਡੀ ਦੇਖ ਕੇ ਆਟੋ ਵਿੱਚ ਜੀ।
ਇੱਥੇ ਇਹਨਾਂ ਨੇ ਵੀ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਰੱਖ ਰੱਖੀਆਂ ਸੀ। ਇੱਥੇ ਦੇਖੋ ਆਹ ਇਹਨਾਂ ਨੇ ਊੜਾ ਆੜਾ ਝੋਲੇ, ਊੜੇ ਆੜੇ ਦੀ ਮਤਲਬ ਬਹੁਤ ਸੋਹਣੀ ਪ੍ਰਦਰਸ਼ਨੀ ਕਰੀ ਹੋਈ ਹੈਗੀ, ਝੋਲੇ ਤੇ ਪਾ ਕੇ ਪੁਰਾਣੇ ਜ਼ਮਾਨੇ ਵਾਲਿਆਂ ਦੀ ਤਰ੍ਹਾਂ। ਪੁਰਾਣਾ ਸੱਭਿਆਚਾਰ ਇੱਥੇ ਇਹਨਾਂ ਨੇ ਮਤਲਬ ਪੂਰਾ ਦਰਸਾਇਆ ਹੋਇਆ ਸੀਗਾ। ਹੁਣ ਫਿਰ ਇਸ ਤੋਂ ਬਾਅਦ 'ਚ ਅਸੀਂ ਅੱਗੇ ਹੋ ਗਏ ਦੁਕਾਨ 'ਤੇ। ਇੱਥੇ ਇਹਨਾਂ ਨੇ ਪੁਰਾਣੇ ਵਿਰਸੇ ਦੇ ਦੇਖੋ ਨਾਲੇ ਰੱਖੇ ਹੋਏ ਨੇਗੇ, ਈਨੂ ਰੱਖੇ ਹੋਏ ਨੇ, ਜਿਵੇਂ ਪਹਿਲਾਂ ਪੁਰਾਣੇ ਜ਼ਮਾਨੇ 'ਚ ਬੁੜੀਆਂ ਘੱਗਰਿਆਂ ਦੇ ਨਾਲ ਨਾਲੇ ਵਗੈਰਾ ਲਾਉਂਦੀਆਂ ਸੀ। ਉੱਧਰ ਭੰਗੜਾ ਚੱਲ ਰਿਹਾ ਸੀ, ਪੁਰਾਣੀਆਂ ਬੋਲੀਆਂ। ਇੱਧਰ ਮਲਵਈ ਗਿੱਧੇ ਵਾਲੇ ਲੱਗੇ ਹੋਏ ਸੀ, ਇਹਨਾਂ ਨੇ ਵੀ ਬਹੁਤ ਸੋਹਣਾ ਰੰਗ ਬੰਨਿਆ ਹੋਇਆ ਸੀ, ਸਾਰੇ ਇਹਨਾਂ ਨੂੰ ਦੇਖ ਰਹੇ ਸੀ। ਫਿਰ ਅਸੀਂ ਹੋ ਚੱਲੇ ਅੱਗੇ ਨੂੰ। ਇੱਥੇ ਥੋੜ੍ਹਾ ਜਿਹਾ ਪਰੀ ਨੂੰ ਵੀ ਖਿਝ ਚੜ੍ਹ ਰਹੀ ਸੀ। ਪਰੀ ਕਹਿੰਦੀ ਮੈਂ ਚੰਡੋਲ 'ਤੇ ਝੂਟੇ ਲੈਣੇ ਆ। ਤੇ ਮੇਲਾ ਜਾਗਦੇ ਜੁਗਨੂੰਆਂ ਦਾ। ਇੱਥੇ ਅਸੀਂ ਪਹੁੰਚ ਗਏ ਸੀ ਖਿਡੌਣੇ ਵਾਲੀ ਦੁਕਾਨ 'ਤੇ। ਪਰੀ ਕਹਿੰਦੀ ਮੰਮਾ ਮੈਂ ਲੈਣੇ ਆ ਖਿਡੌਣੇ। ਮੈਂ ਪਰੀ ਨੂੰ ਆਖਿਆ ਪਰੀ ਆਹ ਲੈ ਲਾ, ਉਹ ਲੈ ਲਾ, ਪਰ ਪਰੀ ਇੱਥੇ ਮੰਨੀ ਨਹੀਂ ਹੈਗੀ। ਖਿਡੌਣੇ ਬਹੁਤ ਮਹਿੰਗੇ ਲਗਾ ਰਿਹਾ ਸੀ ਭਾਈ। ਵੈਸੇ ਸੋਹਣੀਆਂ ਸੀ ਸਾਰੀਆਂ ਚੀਜ਼ਾਂ ਅੱਗੇ ਦਰਵਾਜ਼ੇ 'ਤੇ ਟੰਗਣ ਵਾਸਤੇ। ਤੇ ਵੁਡਨ ਦਾ ਸਾਰਾ ਕੰਮ ਸੀ। ਉਹ ਬੱਤਕਾਂ ਜਿਹੀਆਂ ਵੀ ਮੈਨੂੰ ਬਹੁਤ ਸੋਹਣੀਆਂ ਲੱਗੀਆਂ ਪਈਆਂ ਹੋਈਆਂ। ਤੇ ਇੱਧਰ ਐਕੂਪ੍ਰੈਸ਼ਰ ਦਾ ਸਮਾਨ ਰੱਖਿਆ ਹੋਇਆ ਸੀ ਇਹਨੇ। ਇੱਧਰ ਪਰੀ ਕਹਿੰਦੀ ਮੰਮਾ ਮੈਂ ਛਤਰੀ ਲੈਣੀ ਆ, ਤੇ ਪਰੀ ਨੇ ਖੂਬ ਇੰਜੋਏ ਕਰਿਆ, ਛਤਰੀ ਦੇ ਨਾਲ ਖੇਲੀ ਗਈ।
ਇੱਧਰ ਪਹਿਲਾਂ ਜਿਹੜੀਆਂ ਜ਼ਮਾਨੇ 'ਚ ਖੇਡਾਂ ਚੱਲਦੀਆਂ ਹੁੰਦੀਆਂ ਸੀਗੀਆਂ, ਬੱਚੇ ਖੇਡਦੇ ਹੁੰਦੇ ਸੀ, ਆਹ ਡਮਰੂ ਪਿਆ ਸੀ, ਉਹ ਭਮੀਰੀ ਜਿਹੀ ਲਾਟੂ ਜਿਹਾ ਪਿਆ ਸੀ, ਇਹ ਸਾਰੀਆਂ ਉਹਨਾਂ ਨੇ ਰੱਖੀਆਂ ਹੋਈਆਂ ਸੀ। ਸਾਰਾ ਜਾਣੀ ਕਿ ਪੁਰਾਣਾ ਕਲਚਰ ਉਹਨਾਂ ਨੇ ਦਿਖਾਇਆ ਹੋਇਆ ਸੀ ਮਾਡਰਨ ਜ਼ਮਾਨੇ ਦੇ ਵਿੱਚ। ਇੱਥੇ ਪਰੂ ਦਾ ਭਰ ਗਿਆ ਸੀ ਮਨ ਛਤਰੀ ਤੋਂ, ਫਿਰ ਕਹਿੰਦੀ ਮੰਮਾ ਮੈਂ ਆਹ ਬਾਜਾ ਲੈਣਾ। ਫਿਰ ਉਹਨੇ ਬਾਜੇ ਨਾਲ ਇੰਜੋਏ ਕਰਿਆ ਵਜਾ ਕੇ। ਫਿਰ ਉਸ ਤੋਂ ਵੀ ਇਹਦਾ ਮਨ ਭਰ ਗਿਆ ਸੀ, ਉਹ ਕਹਿੰਦੀ ਮੈਂ ਇਹ ਵੀ ਨਹੀਂ ਲੈਣਾ। ਫਿਰ ਅਸੀਂ ਹੋ ਚੱਲੇ ਕਿਤਾਬਾਂ ਦੀ ਪ੍ਰਦਰਸ਼ਨੀ ਵੱਲ। ਕਿਤਾਬਾਂ ਬਹੁਤ ਸੋਹਣੀਆਂ ਸੋਹਣੀਆਂ ਲੱਗੀਆਂ ਹੋਈਆਂ ਸੀ, ਸਾਰੇ ਰਾਈਟਰਾਂ ਦੀਆਂ ਸੀ। ਵੈਸੇ ਮੈਨੂੰ ਵੀ ਕਿਤਾਬਾਂ ਪੜ੍ਹਨ ਦਾ ਬਹੁਤ ਸ਼ੌਂਕ ਹੈ, ਮੈਂ ਵੇਖਿਆ। ਫਿਰ ਫਿਰ ਪਰੀ ਪਹੁੰਚ ਗਈ ਖਿਡੌਣੇ ਵਾਲੀ ਦੁਕਾਨ 'ਤੇ, ਕਹਿੰਦੀ ਮੰਮਾ ਮੈਂ ਆਹ ਲੈਣਾ ਏ। ਬਾਅਦ 'ਚੋਂ ਫੇਰ ਨਹੀਂ ਉਹਨੇ ਲੈਤਾ। ਪਰੂ ਨੇ ਵਜਾ ਵਜਾ ਕੇ ਵਾਜਾ ਇੱਥੇ ਖੇਡ ਕੇ ਪਰੂ ਨੇ ਕਰਕੇ ਟਾਈਮ ਪਾਸ ਵਾਜਾ ਰੱਖਤਾ। ਇੱਧਰ ਗਮਲੇ ਬੁੱਧ ਦੀਆਂ ਮੂਰਤੀਆਂ ਲੱਗੀਆਂ ਹੋਈਆਂ ਸੀ, ਬਹੁਤ ਸੋਹਣੀ ਡਿਜ਼ਾਈਨਿੰਗ ਸੀ। ਮੈਂ ਸੋਚਿਆ ਮੈਂ ਵੀ ਥੋੜ੍ਹਾ ਜਿਹਾ ਆਪਦਾ ਮੂੰਹ ਦਿਖਾ ਦਿਆਂ ਤਾਂ ਕਿ ਸਾਰਿਆਂ ਨੂੰ ਪਤਾ ਲੱਗ ਜੇ ਮੈਂ ਵੀ ਮੇਲਾ ਘੁੰਮਣ ਆਈ ਹੋਈ ਹਾਂ। ਫਿਰ ਸਾਨੂੰ ਲੱਗੀ ਸੀ ਪੂਰੀ ਜ਼ੋਰਦਾਰ ਭੁੱਖ। ਫਿਰ ਅਸੀਂ ਪਹੁੰਚੇ, ਇੱਧਰ ਪੱਕ ਰਿਹਾ ਸੀ ਦੁੱਧ ਕਾੜਨੀ ਵਾਲਾ ਅਤੇ ਇੱਧਰ ਬਣ ਰਹੀ ਸੀ ਖਿਚੜੀ। ਅਸੀਂ ਸਾਰਾ ਕੁਛ ਟਰਾਈ ਕਰਿਆ। ਇੱਧਰ ਜਲੇਬੀਆਂ ਵੀ ਬਣ ਰਹੀਆਂ ਸੀ, ਬਦਾਮਾਂ ਵਾਲਾ ਦੁੱਧ ਔਰ ਖਿਚੜੀ ਔਰ ਗਜਰੇਲਾ। ਆਹ ਦੇਖੋ ਗਜਰੇਲਾ, ਉਹ ਗਰਮ ਗੁਲਾਬ ਜਾਮਣ। ਫਿਰ ਅਸੀਂ ਫੁੱਲ ਇੰਜੋਏ ਖਾਣ ਪੀਣ ਦੇ ਵਿੱਚ ਵੀ ਅਸੀਂ ਫੁੱਲ ਇੰਜੋਏ ਕਰਿਆ। ਇੱਧਰ ਮਾਸੀ ਦੇਖਣ ਲੱਗ ਗਏ ਸੀ ਖਿਚੜੀ, ਘਰ ਦੀ ਬਣੀ ਹੋਈ ਖਿਚੜੀ ਉਹਨਾਂ ਨੇ ਪੈਕਿੰਗ ਕਰ ਰੱਖੀ ਸੀ। ਫਿਰ ਅਸੀਂ ਇੱਧਰ ਅੱਗੇ ਵੀ ਖਾਣੇ ਵਾਲੀ ਉਸ 'ਤੇ ਗਏ। ਇਹਨਾਂ ਨੇ ਬਣਾ ਰੱਖੀ ਸੀ ਗੋਭੀ ਦੀ ਮਿਕਸ ਸਬਜ਼ੀ ਅਤੇ ਇੱਧਰ ਇਹਨਾਂ ਨੇ ਹਾਰੀ ਵਿੱਚ ਧਰ ਰੱਖੀ ਸੀ ਦਾਲ ਕੁੱਜੇ 'ਚ, ਉੱਧਰ ਚਟਣੀ ਅਤੇ ਇੱਧਰ ਆਂਟੀਆਂ ਪਕਾ ਰਹੀਆਂ ਸੀ ਰੋਟੀਆਂ ਤਵੀ 'ਤੇ, ਬੇਸਣ ਵਾਲੀਆਂ, ਮੱਕੀ ਵਾਲੀਆਂ। ਬਹੁਤ ਸੋਹਣਾ ਲੱਗ ਰਿਹਾ ਸੀ ਸਾਰਾ ਮਾਹੌਲ। ਰੋਟੀਆਂ ਬਹੁਤ ਟੇਸਟੀ ਸੀ ਇਹਨਾਂ ਦੀਆਂ। ਉੱਧਰ ਵੀ ਇਹ ਮੇਲਾ ਤਾਂ ਇਹ ਜਾਣੀ ਕਿ ਸ਼ਹਿਰੀਆਂ ਨੇ ਲਾਇਆ ਹੋਇਆ ਸੀ, ਪਰ ਕੰਮ ਇਹਦੇ ਵਿੱਚ ਸਾਰੇ ਪਿੰਡ ਦੇ ਲੋਕ ਕਰ ਰਹੇ ਸੀ, ਤਾਂ ਹੀ ਫਿਰ ਇਹ ਸਾਰਾ ਪੇਂਡੂ ਵਿਰਸਾ ਬਣਿਆ ਹੋਇਆ ਸੀ। ਫਿਰ ਅਸੀਂ ਕਰਿਆ ਕਾੜਨੀ ਵਾਲਾ ਦੁੱਧ ਇੰਜੋਏ। ਕਾੜ ਮੇਲਾ ਇੰਜੋਏ ਕਰਕੇ ਅਸੀਂ ਆ ਗਏ ਸੀ ਬਾਹਰ।